ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਬਹਿ ਕੇ ਦੇਖ ਰਹੇ ਹੋ ਸਾਰਿਆਂ ਨੂੰ ਸਲਾਮ ਹੈ, ਸਤਿ ਸ੍ਰੀ ਅਕਾਲ ਹੈ, ਹੈਲੋ ਹੈ। ਤਾਂ ਨਵੇਂ ਬਲੌਗ ਵਿੱਚ ਫੇਰ ਤੁਹਾਡਾ ਸਵਾਗਤ ਹੈ। ਸਮਾਨ ਸਮੂਨ ਲੱਦ ਕੇ ਤੇ ਗੱਡੀ ਕਰ ਲਈ ਹੈ ਰੈਡੀ। ਅੱਜ ਆਪਾਂ ਬਹੁਤ ਦੂਰ ਚੱਲੇ ਹੈਗੇ ਆ ਜੀ, ਨਾਰਵੇ ਜਾ ਰਹੇ ਹਾਂ। ਓਸਲੋ ਸ਼ਹਿਰ ਪ੍ਰੋਗਰਾਮ ਹੈ, ਓਸਲੋ ਕੈਪੀਟਲ ਸਿਟੀ ਹੈ ਨਾਰਵੇ ਦੀ, ਤੇ ਪ੍ਰੋਗਰਾਮ ਹੈਗਾ ਕੱਲ੍ਹ ਦਾ, ਤੇ ਪਰ ਅਸੀਂ ਚੱਲੇ ਹਾਂ ਅੱਜ ਹੀ ਕਿਉਂਕਿ ਦੂਰ ਬਹੁਤ ਹੈ। ਰਾਤ ਕਰਾਂਗੇ ਉੱਥੇ ਹੋਟਲ 'ਚ ਸਟੇ, ਤਾਂ ਫਿਰ ਕੱਲ੍ਹ ਲਾਵਾਂਗੇ ਪ੍ਰੋਗਰਾਮ, ਪੂਰੀਆਂ ਰੌਣਕਾਂ, ਵਿਆਹ ਦਾ ਪ੍ਰੋਗਰਾਮ ਹੈ ਜੀ। ਬਾਕੀ ਰਸਤੇ ਦਾ ਬਲੌਗ ਤੇ ਉੱਥੇ ਦਾ ਸਾਰਾ ਮਾਹੌਲ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ, ਤੇ ਬਾਕੀ ਸਾਥ ਦਿਓ, thank you. ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਨਾਰਵੇ, ਤਾਂ ਰਸਤੇ 'ਚ ਰੁਕੇ ਹਾਂ। ਰਸਤੇ 'ਚ ਰੁਕ ਕੇ ਕੈਂਪਿੰਗ ਥੋੜ੍ਹੀ ਜਿਹੀ ਕਰ ਰਹੇ, ਤੁਹਾਡੇ ਨਾਲ ਸ਼ੇਅਰ ਕਰ ਰਹੇ ਵੀਡੀਓ। ਆ ਦੇਖੋ, ਚਿੱਟੇ ਛੋਲੇ ਗਰਮ ਕਰਕੇ ਹਟੇ ਆ, ਨਾਲ ਇਹਦੇ ਸਮੋਸੇ, ਨਾਲ ਚਟਣੀਆਂ ਚੱਲ ਰਹੀਆਂ। ਤਾਂ ਅੱਗੇ ਫਿਰ ਅਪ ਟੂ ਡੇਟ ਹੁੰਦੇ ਰਹਾਂਗੇ। ਦੇਖੋ, ਪੂਰਾ ਕੈਂਪਿੰਗ ਦਾ ਨਜ਼ਾਰਾ ਲੈ ਰਹੇ ਆ, ਬਹੁਤ ਵਧੀਆ ਜਗ੍ਹਾ ਆ। ਉਹ ਪਿੱਛੇ ਖੜੇ ਟਰੱਕ ਟਰੁੱਕ, ਰੈਸਟ ਪੁਆਇੰਟ ਹੈਗਾ ਇਹ। ਲਓ ਜੀ, ਇੱਥੋਂ ਹੋ ਗਿਆ ਨਾਰਵੇ ਸ਼ੁਰੂ। ਨਾਰਵੇ ਦੇ ਸਾਈਨ ਬੋਰਡ ਨਾਰਵੇ ਦੀ ਲੈਂਗੁਏਜ ਵਿੱਚ। ਅੰਮੀ, welcome to Norway. Aman, welcome to Norway.
ਨਿਆਣੇ ਸੁਣ ਰਹੀ ਆ।
ਹਾਂਜੀ ਹਾਂਜੀ, ਤੁਹਾਨੂੰ ਵੀ welcome to Norway.
ਕਿੱਥੇ ਮਿਲਣਾ ਉਹਨਾਂ ਨੂੰ?
ਹੁਣ ਪਤਾ ਨਹੀਂ, ਹੁਣ ਨੈਟ ਤੇ ਚੱਲਦਾ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਓਸਲੋ ਦੀ ਝਲਕ ਤੁਹਾਨੂੰ ਵੀ ਥੋੜੀ ਬਹੁਤੀ ਦਿਖਾ ਦਈਏ ਜੀ। ਅਸੀਂ ਜਾ ਰਹੇ ਹਾਂ, ਜਿੱਦਾਂ ਮੈਂ ਕੱਲ ਦੱਸਿਆ ਸੀਗਾ, ਕੱਲ ਵਾਲੇ ਵਲੌਗ 'ਚ ਅਸੀਂ ਆਏ ਹੋਏ ਹਾਂ ਨਾਰਵੇ ਪ੍ਰੋਗਰਾਮ ਲਾਉਣ, ਤੇ ਕੱਲ ਅਸੀਂ ਰੁਕੇ ਸੀਗੇ ਹੋਟਲ 'ਚ, ਤੇ ਹੋਟਲ 'ਚ ਹੁਣ ਤਿਆਰ ਤਿਉਰ ਹੋ ਕੇ ਆਪਣਾ ਬ੍ਰੇਕਫਾਸਟ ਵਗੈਰਾ ਕਰਕੇ ਤਾਂ ਹੁਣ ਨਿਕਲ ਗਏ ਹਾਂ ਆਪਾਂ। ਸਾਡੇ ਹੋਟਲ ਤੋਂ ਚਾਲੀ ਕੁ ਕਿਲੋਮੀਟਰ ਦੱਸ ਰਿਹਾ ਜੀ ਜਿੱਥੇ ਅਸੀਂ ਜਾਣਾ ਆ ਪ੍ਰੋਗਰਾਮ ਲਾਉਣ। ਮੈਰਿਜ ਦਾ ਫੰਕਸ਼ਨ ਹੈ ਤਾਂ ਉੱਥੇ ਜਾ ਰਹੇ ਹਾਂ। ਦੇਖੋ ਤੁਸੀਂ ਵੀ, ਬਹੁਤ ਵਧੀਆ, ਪਰ ਸਾਨੂੰ ਤਾਂ ਸੇਮ ਜਿਹਾ ਹੀ ਲੱਗਾ। ਅਸੀਂ ਉੱਦਾਂ ਪਹਿਲਾਂ ਵੀ ਕਾਫੀ ਵਾਰੀ ਆ ਗਏ ਹਾਂ, ਪਰ ਬਲੌਗ ਪਹਿਲੀ ਵਾਰੀ ਬਣਾ ਰਹੇ। ਸਾਨੂੰ ਤਾਂ ਸੇਮ ਜਿਹਾ ਹੀ ਲੱਗਾ, ਜਿੱਦਾਂ ਦਾ ਸਵੀਡਨ ਹੈ ਉੱਦਾਂ ਦਾ ਹੀ ਸਾਨੂੰ ਨਾਰਵੇ ਲੱਗਾ ਜੀ। ਦੇਖੋ ਤੁਸੀਂ ਵੀ ਨਾਰਵੇ ਦੇ ਨਜ਼ਾਰੇ। ਇਹ ਜਿਹੜਾ ਵਲੌਗ ਥੋੜਾ ਜਿਹਾ ਵੱਡਾ ਹੋ ਜਾਊਗਾ, ਤੁਹਾਡੇ ਕਰਕੇ ਵੱਡਾ ਕਰ ਰਿਹਾ ਆ ਕਿ ਚਲੋ ਡੀਜੇ ਦਾ ਪ੍ਰੋਗਰਾਮ ਤਾਂ ਦੇਖਦੇ ਰਹੀਦਾ ਆ, ਆਹ ਸਾਰੇ ਨਜ਼ਾਰੇ ਵੀ ਤੁਹਾਡੇ ਨਾਲ ਸਾਂਝੇ ਹੋਣ, ਤਾਂ ਕਰਕੇ ਮੈਂ ਕਹਿ ਰਿਹਾ ਇਹ ਵਲੌਗ ਵੱਡਾ ਹੋਊਗਾ, ਤੇ ਆਸ ਵੀ ਕਰਦਾ ਤੁਹਾਨੂੰ ਚੰਗਾ ਵੀ ਲੱਗੂਗਾ। ਹਾਂਜੀ ਦੋਸਤੋ, ਜਿੱਥੋਂ ਅਸੀਂ ਹੁਣ ਲੰਘਦੇ ਪਏ ਆ ਨਾ, ਇਹ ਜਿਹੜੀ ਸੁਰੰਗ ਹੈ ਇਹਦੇ ਉੱਪਰ ਪਾਣੀ ਹੈ, ਪਾਣੀ ਦੇ ਵਿੱਚ ਸੁਰੰਗ ਬਣਾਈ ਹੋਈ ਹੈ। ਤਾਂ ਦੇਖੋ ਤੁਹਾਨੂੰ ਵੀ ਨਜ਼ਾਰੇ ਦਿਖਾ ਰਹੇ ਆ। ਇਹ ਸੱਤ ਕਿਲੋਮੀਟਰ ਦਾ ਸਫ਼ਰ ਹੈ ਸੁਰੰਗ ਦੇ ਅੰਦਰ ਤੇ ਆਸੇ। ਜੀ ਦੋਸਤੋ, ਕਿਵੇਂ ਠੀਕ ਠਾਕ ਹੋ? ਲਓ ਫੇਰ ਤੁਹਾਡਾ ਸਵਾਗਤ ਹੈ ਜੀ ਲੋਕੇਸ਼ਨ ਤੋਂ। ਗੱਡੀ ਲਿਆ ਕੇ ਖੜੀ ਕਰ ਲਈ ਆ, ਮੇਰੇ ਪਿੱਛੇ ਤੁਸੀਂ ਹਾਲ ਦੇਖ ਰਹੇ ਹੋ। ਇੱਥੇ ਸਾਰਾ ਪ੍ਰੋਗਰਾਮ ਹੋਣਾ ਜੀ, ਬਹੁਤ ਵੱਡਾ ਹਾਲ ਹੈ। ਗੱਡੀਆਂ ਆ ਚੁੱਕੀਆਂ, ਗੈਸਟ ਉਹਨਾਂ ਦੇ ਆ ਗਏ ਨੇ, ਤਾਂ ਪਹਿਲਾਂ ਉਹਨਾਂ ਦੇ ਵੇਦਾਂ ਵਗੈਰਾ ਜੋ ਵੀ ਹੈ ਉਹ ਚੱਲ ਰਿਹਾ, ਤਾਂ ਉਸ ਤੋਂ ਬਾਅਦ ਰੰਗਾ ਰੰਗ ਪ੍ਰੋਗਰਾਮ ਚੱਲੇਗਾ। ਗੱਡੀ ਅਸੀਂ ਲਾ ਲਈ ਹੈ, ਤਾਂ ਉਹ ਪੌੜੀਆਂ ਜਾ ਰਹੀਆਂ ਉੱਪਰ, ਉੱਥੇ ਹੈਗਾ ਆ ਸਾਰਾ ਕੁਝ, ਤੇ ਉਹ ਲੱਗੇ ਹੋਏ ਹਲਵਾਈ ਸਾਹਿਬ ਪਕੌੜੇ ਪਕੌੜੇ ਬਣਾਉਣ। ਤਾਂ ਪੁੱਜ ਗਏ ਅਸੀਂ ਲੋਕੇਸ਼ਨ ਤੇ, ਬਾਕੀ ਫਿੱਟ ਕਰਕੇ ਦੱਸਦੇ ਹਾਂ। ਸ਼ਹਿਰੋਂ ਬਾਹਰ ਬਹੁਤ ਨਵੇਕਲੇ ਜਿਹੀ ਜਗ੍ਹਾ ਦੇ ਉੱਤੇ ਆ, ਦੇਖੋ ਜੰਗਲ ਜਿਹਾ ਹੀ ਆਸੇ ਪਾਸੇ, ਪਰ ਵਧੀਆ ਲੋਕੇਸ਼ਨ ਹੈਗੀ ਆ। ਤਾਂ ਸਮਾਨ ਸਮੂਨ ਕੱਢ ਕੇ ਅਸੀਂ ਰੱਖੇ ਆ ਸਪੀਕਰ ਸਪੂਕਰ, ਤੇ ਬਾਕੀ ਫਿੱਟ ਕਰਕੇ ਦੱਸਦੇ ਆ। ਤੋ ਸੈਟਅਪ ਲਾ ਲਿਆ, ਦੇਖੋ ਆ ਸਾਹਮਣੇ ਹਾਲ ਦੇਖੋ, ਸੈਟਅਪ ਲਾ ਲਿਆ, ਰੈਡੀ ਕਰ ਲਿਆ ਸਾਰਾ ਹੀ ਸਮਾਨ ਆਪਣਾ। ਹਾਲ ਦੇਖੋ।
ਤੁਸੀਂ ਬਹੁਤ ਵਧੀਆ ਹਾਲ ਹੈ, ਸਮਾਨ ਸਮੂਨ ਸੈੱਟ ਹੋ ਗਿਆ। ਬਾਕੀ ਹੌਲੀ ਹੌਲੀ ਤੁਹਾਨੂੰ ਦੱਸਾਂਗੇ ਸਭ।
I'm a fireball.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਥੋੜ੍ਹਾ ਜਿਹਾ ਹਨੇਰਾ ਹੋਣਾ ਵੀਡੀਓ 'ਚ ਕਿਉਂਕਿ ਲਾਈਟਾਂ ਥੋੜ੍ਹੀਆਂ ਜਿਹੀਆਂ ਘਟ ਗਈਆਂ। ਕਰਨ ਲੱਗ ਪਏ ਹੁਣ ਆਪਾਂ ਪੈਕ। ਜਿਵੇਂ ਕਿ ਤੁਹਾਨੂੰ ਪਤਾ ਪਤਾ ਹੀ ਹੈ ਕਿ ਅੱਜ ਅਸੀਂ ਆਏ ਸੀ ਓਸਲੋ ਨਾਰਵੇ, ਤਾਂ ਪ੍ਰੋਗਰਾਮ ਹੁਣ ਨਿਬੜਿਆ, ਦੋ ਵੱਜ ਗਏ ਨੇ ਰਾਤ ਦੇ ਜੀ। ਤਾਂ ਪੈਕ ਕਰਦੇ ਪਏ। ਆਹ ਦੇਖੋ ਹਾਲ ਖਾਲੀ ਹੋ ਗਿਆ ਸਾਰਾ। ਬਾਕੀ ਉਹ ਸਮਾਨ ਪੈਕ ਕਰਨ ਵਾਲੇ ਜਿਹੜੇ ਨੇ, ਖਾਣੇ ਪੀਣੇ ਵਾਲੇ, ਉਹ ਆਪਣਾ ਪੈਕ ਕਰਦੇ ਪਏ ਨੇ। ਅਸੀਂ ਦੋਨੇ ਜਾਣੇ ਆਪਣਾ ਪੈਕ ਕਰਦੇ ਪਏ ਹਾਂ ਜੀ। ਦੋ ਵੱਜ ਗਏ ਆ, ਡਾਂਸ ਫਲੋਰ ਤੋਂ ਨੱਚਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਚਲੋ ਸਾਨੂੰ ਵੀ ਕੋਈ ਕਾਹਲੀ ਨਹੀਂ ਹੁੰਦੀ, ਪ੍ਰੋਗਰਾਮ ਅਸੀਂ ਪੂਰਾ ਇੰਜੋਏ ਕਰਾ ਕੇ ਫੇਰ ਹੀ ਹਟੀਦਾ ਆ। ਪਹਿਲਾਂ ਅਸੀਂ ਵੀ ਨਹੀਂ ਬੰਦ ਕਰਦੇ ਪ੍ਰੋਗਰਾਮ, ਜਦ ਤੱਕ ਉਹਨਾਂ ਦੀ ਇੱਛਾ ਖਤਮ ਨਹੀਂ ਹੁੰਦੀ ਨੱਚਣੋਂ ਹਟਦੇ ਨਹੀਂ। ਇਹ ਕਿਹੜਾ ਪ੍ਰੋਗਰਾਮ ਰੋਜ਼-ਰੋਜ਼ ਲੱਗਣੇ ਆ। ਸੋ ਇਸ ਕਰਕੇ ਅਸੀਂ ਵੀ ਨਹੀਂ ਕਦੀ ਵੀ ਕਹੀਦਾ ਵੀ ਨਹੀਂ ਅਸੀਂ ਬੰਦ ਕਰਨ ਲੱਗੇ, ਤੁਸੀਂ ਸਾਨੂੰ ਇੰਨਾ ਟਾਈਮ ਕਿਹਾ ਸੀਗਾ, ਇੰਨਾ ਹੋ ਗਿਆ, ਅਸੀਂ ਇਹਦੇ ਚੀਜ਼ ਕਦੀ ਨਹੀਂ ਦੇਖੀ ਦੀ। ਤਾਂ ਹੀ ਸਾਨੂੰ ਪ੍ਰੋਗਰਾਮ ਮਿਲਦੇ ਨੇ ਕਿ ਦੇਖੋ ਸਵੀਡਨ ਤੋਂ ਨਾਰਵੇ ਆਏ ਹੋਏ ਪ੍ਰੋਗਰਾਮ ਲਾਉਣ, ਇੱਥੋਂ ਸਾਨੂੰ ਬਹੁਤ ਪ੍ਰੋਗਰਾਮ ਹੋਰ ਅੱਗੇ ਬੁਕਿੰਗ ਦੇ ਮਿਲ ਗਿਆ, ਦੇਖ ਲਓ। ਸੋ ਬਾਬੇ ਦੀ ਬੜੀ ਕਿਰਪਾ ਆ। ਤਾਂ ਮਿਹਨਤ ਤਾਂ ਚਲੋ ਕਰਦੇ ਹੀ ਆ, ਜਦੋਂ ਮਿਹਨਤ ਦਾ ਫਲ ਇੱਦਾਂ ਮਿਲਦਾ ਆ, ਸਾਡਾ ਮਾਣ ਤਾਣ ਵਧੀਆ ਹੋ ਜਾਂਦਾ, ਅੱਗੇ ਪ੍ਰੋਗਰਾਮ ਹੋਰ ਮਿਲ ਜਾਂਦੇ ਨੇ। ਤਾਂ ਮਿਹਨਤ ਜਿਹੜੀ ਹੈ ਫਿੱਕੀ ਪੈ ਜਾਂਦੀ, ਉੱਥੇ ਥੋੜ੍ਹੀ ਲੱਗਣ ਲੱਗ ਪੈਂਦੀ ਹੈ। ਤੇ ਚਲੋ ਪੈਕ ਕਰਕੇ ਤੇ ਫਿਰ ਰਸਤੇ ਦੇ ਵਿੱਚ ਦੱਸਦੇ ਹਾਂ ਤੁਹਾਨੂੰ ਹੋਰ ਜੀ। Thanks. ਹਾਂਜੀ ਦੋਸਤੋ, ਠੀਕ ਠਾਕ ਹੋ? ਪੈਕ ਪੂਕ ਕਰ ਲਿਆ ਸਮਾਨ ਅਸੀਂ ਤੇ ਬੈਠ ਗਏ ਗੱਡੀ 'ਚ, ਤੁਰ ਪਏ ਹਾਂ। ਉੱਦਾਂ ਸਾਨੂੰ ਹੋ ਗਏ ਪੰਦਰਾਂ ਵੀਹ ਮਿੰਟ। ਹੁਣ ਅਸੀਂ ਜਾ ਰਹੇ ਹਾਂ ਦੋਸਤੋ ਆਪਣੇ ਹੋਟਲ। ਓਸਲੋ ਸ਼ਹਿਰ ਦੇ ਵਿੱਚ ਅਸੀਂ ਹੋਟਲ ਲਿਆ ਸੀਗਾ। ਕੱਲ੍ਹ ਵੀ ਅਸੀਂ ਉੱਥੇ ਹੀ ਠਹਿਰੇ ਸੀਗੇ ਤਾਂ ਅੱਜ ਵੀ ਉੱਥੇ ਹੀ ਚੱਲੇ ਹਾਂ। ਹੁਣ ਵਾਪਸ ਤਾਂ ਜਾ ਨਹੀਂ ਹੋਣਾ ਕਿਉਂਕਿ ਥੱਕ ਬਹੁਤ ਗਏ ਹਾਂ। ਤਾਂ ਹੁਣ ਹੋਟਲ ਜਾ ਕੇ ਰਾਤ ਰੁਕਾਂਗੇ। ਕੱਲ੍ਹ ਥੋੜ੍ਹਾ ਬਹੁਤਾ ਓਸਲੋ ਘੁੰਮਾਂਗੇ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗਾ ਮੈਂ। ਤਾਂ ਟਾਈਮ ਸਿਰ ਓਸਲੋ ਹੁਣ ਪਹੁੰਚੀਏ, ਥੱਕ ਹੋ ਗਿਆ, ਸਾਢੇ ਤਿੰਨ ਵੱਜ ਗਏ ਨੇ ਰਾਤ ਦੇ। ਤਾਂ ਹੁਣ ਜਾ ਕੇ ਹੋਟਲ ਸੋਈਏ ਤਾਂ ਸਵੇਰੇ ਫਿਰ ਘੁੰਮਾਂਗੇ। ਲੋਕਲ ਵਲੋਗ ਤੁਹਾਡੇ ਨਾਲ ਸ਼ੇਅਰ ਕਰੂੰਗਾ, ਲੋਕਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ। ਪ੍ਰੋਗਰਾਮ ਬਹੁਤ ਵਧੀਆ ਰਿਹਾ, ਬਹੁਤ ਖੁਸ਼ ਹੋਏ। ਤਾਂ ਸਾਨੂੰ ਹੋਰ ਬਹੁਤ ਪ੍ਰੋਗਰਾਮ ਇੱਥੋਂ ਸਾਨੂੰ ਹੋਰ ਮਿਲ ਗਿਆ ਆ। ਤਾਂ ਜਿਹੜਾ ਮੈਨੂੰ ਲੱਗਦਾ ਆਉਣ ਵਾਲੇ ਵੀਕਐਂਡ ਦੇ ਵਿੱਚ ਹੀ ਭਾਵੇਂ ਹੋਵੇ। ਤਾਂ ਬੜੀ ਬਾਬੇ ਦੀ ਕਿਰਪਾ ਆ ਜੀ, ਕੰਮ ਚੱਲਿਆ। ਤਾਂ ਬਾਕੀ ਚਲੋ ਦੇਖਦੇ ਹਾਂ ਅੱਗੇ।
ਕੀ ਹੁੰਦਾ ਆ, ਕਿਵੇਂ ਬਣਦਾ ਆ। ਮਿਹਨਤ ਜਾਰੀ ਹੈ ਸਾਡੀ ਜੀ। ਤੇ ਬਾਕੀ ਇਦਾਂ ਹੀ ਵੀਡੀਓ ਨੂੰ, ਵਲੌਗ ਨੂੰ ਸ਼ੇਅਰ ਕਰੋ, ਪਸੰਦ ਕਰੋ, ਲਾਈਕ ਕਰੋ। ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ। Thank you. ਆ ਤੀਜਾ ਦਿਨ ਸਾਡਾ ਦੋਸਤੋ ਓਸਲੋ ਦੇ ਵਿੱਚ। ਤਾਂ ਇਹ ਕੋਈ ਡੀਜੇ ਵਾਲੀ ਵੀਡੀਓ ਨਹੀਂ ਹੈਗੀ, ਇਹ ਜਸਟ ਆਪਾਂ ਇੱਥੇ ਘੁੰਮੇ ਫਿਰੇ ਆਂ, ਓਸਲੋ ਦੇਖਿਆ, ਦਰਾਮਨ ਸ਼ਹਿਰ ਦੇਖਿਆ, ਤਾਂ ਉਹਦੀ ਵੀਡੀਓ ਹੀ ਬਣਾ ਰਿਹਾ ਹੈਗਾ ਆ। ਤਾਂ ਮੈਂ ਕਿਹਾ ਤੁਹਾਡੇ ਨਾਲ ਇਹ ਵੀ ਸਾਂਝੀ ਕਰਾਂ ਮੈਂ।
ਉਹ ਉੱਪਰੋਂ ਦਿੱਤਾ ਸੀ।
ਹੂੰ।
ਹਾਂਜੀ, ਆ ਓਸਲੋ ਦਾ ਬਲੌਗ ਦੇਖ ਲਓ ਜੀ। ਮੇਨ ਸੈਂਟਰਮ ਆਏ ਆ ਓਸਲੋ। ਤੁਹਾਨੂੰ ਵੀ ਰੌਣਕ ਮੇਲਾ ਮੈਂ ਕਿਹਾ ਚੈੱਕ ਕਰਾ ਦਈਏ। ਦੇਖ ਲਓ, ਬਹੁਤ ਵਧੀਆ ਵਿਊ ਹੈ, ਬਹੁਤ ਵਧੀਆ ਸਭ ਕੁਝ ਆ ਰਿਹਾ। ਦੇਖੋ ਤੁਸੀਂ ਆਪ, ਬਹੁਤ ਪਬਲਿਕ ਹੈ। ਉਹ ਚੱਲ ਰਿਹਾ ਉਧਰ ਡਾਂਸ।
ਆਜੋ ਲੈ ਲਈ ਭਾਜੀ। ਨਾਰਵੇ ਤੋਂ ਆਉਂਦਿਆਂ ਕੈਂਪਿੰਗ ਕਰਨ ਵਾਸਤੇ ਅਸੀਂ ਰੁਕ ਗਏ, ਗੱਡੀਆਂ ਖੜੀਆਂ ਕੀਤੀਆਂ ਸੀ ਆਪੋ ਆਪਣੀਆਂ। ਆਹ ਦੇਖੋ ਡੇਰਾ ਲਾਇਆ ਹੋਇਆ, ਮੇਨ ਸੜਕ ਦੇ ਉੱਤੇ ਡੇਰਾ ਲਾਇਆ ਹੋਇਆ।
ਇੱਕ ਜਣਾ ਕੰਧ ਦੌੜ ਕੇ ਹੋਰ ਸੌਦਾ ਲਿਆ ਵਾ।
ਯਾਰ, ਮੂਵੀ ਵਾਲੇ ਵੀ ਆ ਗਏ।
ਮੈਂ ਚਾਰ ਦੂਰ ਦੇਖ ਲਈ।
ਕੱਟਣਾ।
ਪਕੌੜੇ ਬਣਨ ਲੱਗੇ ਆ ਜੀ, ਮੈਗੀ, ਪਕੌੜੇ, ਚਾਹ।
ਛਿੱਲਣਾ ਇਹ ਤੇ ਫਿਰ ਇਦਾਂ ਹੀ ਕਿਤੇ ਧੋ ਧੋਣਾ ਪਹਿਲਾਂ।
ਛਿੱਲ ਕੇ ਧੋ ਲੈਂਦੇ ਫਿਰ।
ਆ ਲੈ ਇੱਥੇ ਕੱਟ
ਝਾੜਨੀ ਇੱਥੇ ਤਾਂ ਪਈ ਸੀ।
ਚਲੋ ਜੀ।
ਇੱਕ ਨਹੀਂ ਸਰ ਜੂਗਾ ਕਿ ਜਾਣਾ?
ਆਈਓ।
ਭਾਈ ਨੇ ਇੱਕ ਨੇ ਸਾਰ ਲੈਣਾ ਬ੍ਰੈਡ ਦਾ। ਭਾਈ।
ਹਾਂਜੀ ਦੋਸਤੋ, ਇੱਥੇ ਕਰਦੇ ਹਾਂ ਵਲੌਗ ਦੀ ਸਮਾਪਤੀ ਅਤੇ ਇਸ ਤੋਂ ਬਾਅਦ ਅਸੀਂ ਵਾਪਸ ਆ ਗਏ ਸੀਗੇ। ਅਤੇ ਲਾਸਟ ਦੇ ਵਿੱਚ ਆਪਣੀ ਜੀਮੇਲ, Facebook ਅਤੇ ਇੰਸਟਾਗ੍ਰਾਮ I D mention ਕਰਦੇ ਪਏ ਹਾਂ। ਕੋਈ ਵੀ ਇਨਕੁਆਰੀ, ਕੁਛ ਵੀ ਗੱਲਬਾਤ ਹੈ, ਸਾਡੇ ਨਾਲ ਜ਼ਰੂਰ ਕਰਿਓ। ਤਾਂ ਆਸ ਕਰਦਾ ਤੁਹਾਨੂੰ ਇਹ ਵਲੌਗ ਚੰਗਾ ਲੱਗਿਆ ਹੋਊਗਾ। ਵਲੌਗ ਇਹ ਥੋੜ੍ਹਾ ਵੱਡਾ ਬਣ ਗਿਆ ਅਤੇ ਆਸ ਕਰ ਤੁਹਾਨੂੰ ਵਧੀਆ ਲੱਗਿਆ ਹੋਏਗਾ। ਤਾਂ ਬਾਕੀ ਨਵੇਂ ਨਵੇਂ ਵਲੌਗ ਇੱਦਾਂ ਹੀ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਵਾਂਗੇ। ਮਿਹਰਬਾਨੀ, ਸਤਿ ਸ੍ਰੀ ਅਕਾਲ, ਰੱਬ ਰਾਖਾ।